ਹਾਂਜੀ ਦੋਸਤੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਆ ਸਾਰਿਆਂ। ਦੋਸਤੋ ਅੱਜ ਦੀ ਵੀਡੀਓ ਬਣਾ ਰਹੇ ਆ ਆਪਾਂ ਪਿੰਡ ਸਲਾਵਤਪੁਰਾ ਤਹਿਸੀਲ ਰਾਮਪਰਾ ਫੂਲ ਤੇ ਜ਼ਿਲ੍ਹਾ ਬਟਿੰਡਾ। ਸਾਹਮਣੇ ਜਿਹੜੀਆਂ ਤੁਸੀਂ ਦੋ گاਵਾ ਦੇਖ ਰਹੇ ਹੋ ਇਹ ਵਿਕਾਊ ਆ। ਇਧਰ ਲਈ ਹੈਗੀ ਆ ਟੋਕੜ ਗੱਬਣ ਚੱਕ ਪਾਸ ਆ ਗਈ ਇਹ। ਤੇ ਸਾਢੇ 6 ਮਹੀਨੇ ਦੀ ਗੱਬਣ ਆ ਇਹ। ਜਰਸੀ ਕ੍ਰੋਸ ਦੇ ਵਿੱਚ ਪੈਂਦੀ ਹੈਗੀ। 2.5 ਮਹੀਨੇ ਲਗਭਗ ਇਹਦੇ ਸੂਣਦੇ ਰਹਿੰਦੇ ਆਗੇ। ਚੰਗਾ ਜੇ ਸੀਮਣ ਲੱਗਿਆ ਵਾ ਜਰਸੀ ਦਾ। ਤੇ ਉਧਰ ਪਿਓਰ ਐਚਐਫ ਆ ਗਈ। ਤੇ ਵੱਡੇ ਢਾਂਚੇ ਦੀ ਆ ਵੱਡੇ ਕਦ ਕੜ ਦੀ ਹੈਗੀ ਉਹ ਤੋਕੜ ਆਗੀ ਉਹ ਹਜੇ ਬਣੀ ਨਹੀਂ ਹੈਗੀ ਤੇ ਬਾਕੀ ਡਿਟੇਲ ਆਪਾਂ ਦੋਵਾਂ ਦੇ ਤੁਹਾਨੂੰ ਲੈ ਕੇ ਦੇਵਾਂਗੇ ਰੇਡ ਵੀਡੀਓ ਦੇ ਵਿੱਚ ਹੀ ਹੋਊਗਾ ਤੋਰ ਕੇ ਵੀ ਦਿਖਾਵਾਂਗੇ ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰਾਵਾਂਗੇ ਤੇ ਜਿਹਨੂੰ ਜਿਹੜਾ ਵੀ ਨਗ ਪਸੰਦ ਆਉਂਦਾ ਦੋਵਾਂ ਚੋਂ ਜਾਂ ਕਿਹੜੀ ਦੋਮੇ ਕਿਸੇ ਨੇ ਲੈਣੀਆਂ ਹੁੰਦੀਆਂ ਤਾਂ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਇਸ ਨੰਬਰ ਦੇ ਉੱਤੇ ਗੱਲਬਾਤ ਕਰਕੇ ਤੇ ਤੁਸੀਂ ਇੱਥੇ ਆ ਕੇ ਆਉਦੀ ਫੁੱਲ ਤਸੱਲੀ ਕਰਕੇ ਫਿਰ ਤੁਸੀਂ ਗਾਵਾਂ ਨੂੰ ਖਰੀਦ ਸਕਦੇ ਹੋਗੇ ਤੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਤੇ ਆਜੋ ਥੋੜਾ ਜਿਆਦਾ ਸਮਾਂ ਨਹੀਂ ਲੈਂਦੇ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਦੇ ਆਂ ਤੇ ਡਿਟੇਲ ਲਿਖ ਦਿੰਨੇ ਆਂ ਹਾਂਜੀ ਬਾਈ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਬਾਈ ਆਪਣਾ ਨਾਮ ਦੱਸ ਦਿਓ ਨਾਮ ਸ੍ਰੀ ਸਿੰਘ ਹੈ ਜੀ ਠੀਕ ਹੈ ਜੀ ਪੈਸਲਾ ਪੂਰਾ ਜ਼ਿਲ੍ਹਾ ਬਠਿੰਡਾ ਠੀਕ ਹੈ ਜੀ ਪੈਸਲਾ ਪੂਰਾ ਪੈ ਜਾਂਦਾ ਠੀਕ ਹੈ ਤੇ ਆਸੇ ਪਾਸੇ ਦੇ ਪਿੰਡ ਕਿਹੜੇ ਕਿਹੜੇ ਰਹ ਜਾਂਦੇ ਆ ਆਪਣੇ ਇਧਰ ਭਗਤਾਂ ਰਹਿੰਦੇ ਇੱਕ ਪਾਸੇ ਇੱਕ ਪਾਸੇ ਤਧੌੜ ਰਹੇ ਹਨ ਡੇੜੀ ਰਹਿੰਦੇ ਠੀਕ ਆ ਦੀਨਾ ਕਾਂਗੜ ਆਦਮਪੁਰਾ ਜੰਗੀ ਆਣਾ ਭਾਈ ਰੂਪਾ ਇਹ ਆਸੇ ਪਾਸੇ ਦਾ ਏਰਗਾ ਰਹ ਜਾਂਦਾ ਹਨ ਠੀਕ ਹੈ ਤੇ ਆਪਾਂ ਇਧਰੋਂ ਬਈ ਪਹਿਲੇ ਨੰਬਰ ਤੋਂ ਸ਼ੁਰੂ ਕਰ ਲੈਨੇ ਆ ਇਹ ਗਾਂ ਦੀ ਕੀ ਡਿਟੇਲ ਹੈਗੀ ਕਿਹੜੇ ਸੂਏ ਲਈ ਗੱਭਣਾ ਹੈ ਇਹ ਇਹ ਬਈ ਤੀਜੇ ਸੂਏ ਲਈ ਗੱਭਣਾ ਦੂਜੇ ਸੂਏ ਸੂਈ ਵੀ ਆ ਠੀਕ ਆ ਸਾਢੇ 6 ਮਹੀਨਿਆਂ ਦੀ ਗੱਭਣ ਸਾਢੇ 6 ਮਹੀਨਿਆਂ ਦੀ ਗੱਭਣ ਆਗੀ ਹਾਂ ਸਾਢੇ 6 ਤੋਂ 3 ਦਿਨ ਉੱਤੀ ਆ ਉੱਪਰ ਹੀ ਆ ਲਗਭਗ 2.5 ਮਹੀਨਿਆਂ ਨੂੰ ਰਹਿ ਗਏ ਹਨ 2.5 ਮਹੀਨੇ ਸੁੰਨੇ ਰਹਿ ਗਏ ਠੀਕ ਆ 8 ਲੀਟਰ ਦੁੱਧ ਸੱਤ ਮੰਨ ਕੇ ਕੋਈ ਲੈ ਠੀਕ ਆ ਵੀ ਯਾਨੀ ਕਿ ਦੁੱਧ 8 ਲੀਟਰ ਆ ਹਾਂ ਦੁੱਧ ਯਾਨੀ ਕੋਈ ਸੱਤ ਮੰਨ ਕੇ ਲੈ ਜੇ ਸੱਤ ਮੰਨ ਕੇ ਸੌਦਾ ਕਰ ਠੀਕ ਆ ਵੀ ਕਈ ਵਾਰੀ ਆਏ ਹੁੰਦਾ ਹਨਾ ਵੀ ਕੋਈ ਆਉਂਦਾ ਹੈ ਘੇਰੀ ਮਾੜਾ ਮੋਟਾ ਘਟ ਦੇ ਘੇਰੇ ਅਗਲੇ ਨੂੰ ਆਏ ਲੱਗਦਾ ਵੀ ਖਣੀ ਝੂਠ ਬੋਲਿਆ ਹਨਾ ਹਾਂ ਆਪਾਂ ਸੱਤ ਹੀ ਇਹਦਾ ਨਾ ਠੀਕ ਆ ਸੱਤ ਕਿਹਾ ਗਿਆ ਠੀਕ ਆ ਵੀ ਤਾਂ ਹੀ ਆਪਾਂ ਸੱਤ ਕਿਹਾ ਹਨਾ ਵੀ ਨਿਕਲੂ ਯਾਨੀ 8 ਹੀ ਨਿਕਲੂ 8 ਠੀਕ ਆ ਤੇ ਇਹ ਦੋਨਾਂ ਟਾਈਮਾਂ ਦੇ ਹੀ ਆ ਦੋਨੇ ਟਾਈਮ ਮਿਲਦੇ ਆ ਠੀਕ ਆ ਤੇ ਦੋਨੇ ਢੰਗ ਮਤਲਬ ਕਿ ਵਧੀਆ ਮਿਲਦੀ ਆ ਵਧੀਆ ਮਿਲਦੀ ਆ ਵਧੀਆ ਹੱਸ ਕੇ ਮਿਲਦੀ ਠੀਕ ਆ ਵੀ ਉਦਾਂ ਦਾ ਇਹਨੂੰ ਕੋਈ ਚੱਕਰ ਨਹੀਂ ਤੇ ਬਾਕੀ ਚੋਣ ਚਾਂਣ ਚ ਕਿਵੇਂ ਆ ਚੋਣ ਚ ਵਧੀਆ ਕੋਲੀ ਆ ਜਿਵੇਂ ਮਰਜ਼ੀ ਚ ਵੀ ਜਾਵੇ ਸਾਫ਼ ਸੁਥਰੀ ਆ ਇੱਕੋ ਜਿਹੀਆਂ ਧਾਰਾਂ ਤੂਰਾਂ ਠੀਕ ਆ ਵੀ ਮਤਲਬ ਸਾਰੇ ਪੱਖਾਂ ਤੋਂ ਗਾਰੰਟੀ ਹੈਗੀ ਠੀਕ ਆ ਤੇ ਜਿਹੜਾ ਇਹਦੇ ਸੀਮਨ ਲੱਗਿਆ ਵਗਾ ਉਹਦਾ ਕੁਝ ਪਤਾ ਵੀ ਕਿਹੜਾ ਲੱਗਿਆ ਵਾ ਇਹਦੇ ਟਰਾਏ ਲੱਗਿਆ ਵਗਾ ਸਟਰਾਏ ਦਾ ਲੱਗਿਆ ਵਾ ਪਿਆ ਗਿਆ ਸਟਰਾਪ ਆ ਜੇ ਕਿ ਨਾ ਜਿਹਦੇ ਨਾਲ ਹੁੰਦਾ ਆਪਣਾ ਸੌਦਾ ਉਹਨੂੰ ਦਿਖਾ ਰਹੇ ਠੀਕ ਆ ਹਾਂ ਆਪਿਆ ਦੋਸਤੋ ਟਰਾਈ ਬੋਲ ਦਾ ਇਹ ਸੀਮਨ ਲੱਗਿਆ ਵਾ ਤੁਹਾਨੂੰ ਆਪਾਂ ਦੱਸ ਦਿੰਨੇ ਆ ਡਿਟੇਲ ਬਾਕੀ ਤੁਹਾਨੂੰ ਆਪਾਂ ਸਟਰਾ ਵੀ ਦਿਖਾ ਦਿੰਨੇ ਆਗੇ ਇਹ ਸਟਰਾ ਤੁਸੀਂ ਦੇਖ ਸਕਦੇ ਹੋ ਦੋਸਤੋ ਲక్ష్ਮੀ ਡੈਰੀ ਫਾਰਮ ਵਾਲਿਆਂ ਕੋਲੇ ਜਿਹੜਾ ਬੋਲ ਆ ਟਰਾਈ ਜਰਸੀ ਦਾ ਬਹੁਤ ਚੰਗੇ ਰਿਕਾਰਡ ਦਾ ਬੋਲ ਹੈਗਾ ਉਹਦਾ ਸੀਮਨ ਲੱਗਿਆ ਵਾ ਤੇ ਫਾਦਰ ਉਹਦਾ ਲੈਮਨ ਹੈਡ ਹੈਗਾ ਬਹੁਤ ਹੀ ਚੰਗੀ ਬਲੱਡ ਲਾਈਨ ਦਾ ਬੋਲ ਆ ਉਹ ਉਸ ਬੋਲ ਦਾ ਇਹ ਸੀਮਨ ਲੱਗਿਆ ਵਾ ਮੈਂ ਦਾ ਜੇ ਵੱੱਛੀ ਆ ਗਈ ਤਾਂ ਬੱਚਾ ਪੂਰਾ ਸਿਰੇ ਦਾ ਬਾਊ ਗੀ ਤੇ ਪਯੌਰ ਬਾਊ ਗੀ ਬੱਚਾ ਤੇ ਜੇ ਆਪਾਂ ਬਈ ਰੇਟ ਦੀ ਗੱਲ ਕਰਗੇ ਤੇ ਰੇਟ ਕਿੰਨਾ ਰੱਖਿਆ ਇਹਦਾ ਇਹ ਰੇਟ ਬਈ ਮੁੱਲ ਜਿੰਨਾ ਮਰਜ਼ੀ ਕਰੇ 75000 ਦੀ ਦੇ ਦੇ ਅਸਾਂ ਮੁੱਲ ਜਿੰਨਾ ਮਰਜ਼ੀ 75 ਦੀ ਯਾਨੀ ਕਿ ਦੇਣੀ ਆ ਦੇਣੀ ਠੀਕ ਆ ਵੀ ਮਾੜਾ ਮੋਟਾ ਮੌਕੇ ਤੇ ਕੋਈ ਮਾਨਤਾਨ ਛੋੜ ਛੱਪਾ ਹੋ ਜੂਗਾ ਹਣਾ ਠੀਕ ਆ ਵੀ ਯਾਨੀ ਬਾਹਲਾ ਨਹੀਂ ਹੋਣਾ ਹਣਾ ਠੀਕ ਆ ਤੇ ਬਾਈ ਇਹਦਾ ਤਾਜੀ ਦਾ ਦੁੱਧ ਕਿੰਨਾ ਕੱਢਿਆ ਆਪਾਂ ਨੂੰ ਕੁਝ ਪਤਾ ਦੁੱਧ ਆਪਾਂ ਬਈ 18-19 ਕਿਲੋ ਦੁੱਧ ਕੱਢਿਆ ਗਿਆ 18-19 ਉਮੀਦ ਹੈਗੀ ਹੈ ਕਿ ਹਰ ਦੇਊਗੀ ਠੀਕ ਆ ਵੀ ਤਾਜੀ ਨੇ ਜਾਨੀ ਕਿ 18-19 ਦਿੱਤਾ ਤੇ ਇਸ ਵਾਰ 20 ਦੇਊਗੀ ਹਾਂ 20 ਤੋਂ ਫਿਰ ਪਲੱਸ ਹੀ ਕਰ ਸਕਦੀ ਆ ਹਨ ਜੀ ਤੋਂ ਪਲੱਸ ਹੋ ਸਕਦੀ ਹੈਗੀ ਘਟਦੀ ਠੀਕ ਆ ਵੀ ਘਟਦੀ ਨਹੀਂ ਹਨਾ ਠੀਕ ਆ ਤੇ ਬਾਕੀ ਫਿਰ ਸੇਵਾ ਤੇ ਹਨਾ ਸੇਵਾ ਦਾ ਹੁੰਦਾ ਹੈਗਾ ਵੀ ਹੁਣ ਜੇ ਜੀ ਸੇਵਾ ਕਰੂੰਗਾ ਉਹ ਹੀ ਆ ਹਾਂ ਬਾਕੀ ਸੇਵਾ ਤੇ ਆ ਹੁਣ ਜੇ ਚੰਗੀ ਸੰਭੂਗਾ ਤਾਂ ਦੁੱਧ ਵੱਧ ਵੀ ਲੈ ਸਕਦਾ ਹਨਾ ਜੀ ਹੁਣ ਸੇਵਾ ਨਹੀਂ ਕਰਨੀ ਤਾਂ ਫਿਰ ਉਦੋਂ ਵੀ ਘਟ ਸਕਦੀ ਹੈ ਨਾ ਇਹਦੀ ਕੀ ਡਿਟੇਲ ਹੈ ਬਈ ਇਹੇ ਬਈ ਆਪਾਂ ਲਿਆਂਦੀ ਸੀ ਤੀਜੇ ਮੰਲੇ ਕੋ ਚੌਥੇ ਮੰਲੇ ਚੌਥੇ ਸਵੇਰੇ ਤੀਜੇ ਸਵੇਰੇ ਠੀਕ ਆ ਆਪਾਂ ਜਣੀ ਉਹ ਆਮ ਲੈ ਕੇ ਜਾਂਦੀ ਸੀਗੀ ਠੀਕ ਆ 7 ਲੀਟਰ ਦੁੱਧ ਤੋਕੜ ਗਾਂ ਤੋਕੜ ਗਾਂਗੇ ਜਣੀ ਹਜੇ ਗੱਭਣ ਨਹੀਂ ਹੈਗੀ ਠੀਕ ਆ ਕੱਲੀ ਤੋਕੜ ਹੀ ਆ ਠੀਕ ਆ 7 ਲੀਟਰ ਦੁੱਧ ਦੋਨਾਂ ਟਾਈਮਾਂ ਦਾ ਦੋਨਾਂ ਟਾਈਮਾਂ ਦਾ 7 ਲੀਟਰ ਦੋਨੇ ਟਾਈਮ ਮਿਲਦੀ ਆ ਹਾਂ ਦੋਨੇ ਟਾਈਮਾਂ ਠੀਕ ਆ ਮਿਲਦੀ ਕਿਵੇਂ ਆ ਮਿਲਦੀ ਬਸ ਜਿਵੇਂ ਬਿਨਾਂ ਨਿਆਣੇ ਤੋਂ ਜਿਵੇਂ ਮਰਜ਼ੀ ਵਹਿ ਜਾ ਆਥਨ ਵੇਲੇ ਦਾ ਰਕੇ ਵੇਲੇ ਉਹ ਠੀਕ ਆ ਠੀਕ ਆ ਉਹੀ ਯਾਨੀ ਮਿਲ ਪੈਂਦੀ ਆ ਠੀਕ ਆ ਤੇ ਉਹੀ ਸਹੀ ਆ ਸਾਫ ਸੁਥਰੀ ਆ ਹਾਂ ਸਾਫ ਸੁਥਰੀ ਠੀਕ ਆ ਇੱਕ ਥਾਣੋਂ ਥੋੜਾ ਹੈਗਾ ਹੈ ਦਾ ਵੀ ਇੱਕ ਸਾਹਮਣੇ ਤੋਂ ਦੁੱਧ ਘੱਟ ਆ ਇੱਕ ਥਾਣੇ ਚ ਦੁੱਧ ਘੱਟ ਆ ਤੇ ਬਾਕੀ ਤਿੰਨਾਂ ਚ ਸਹੀ ਆ ਤਿੰਨਾਂ ਚ ਸਹੀ ਆ ਕਿਹੜਾ ਥਾਣਾ ਉਹ ਆ ਮੂਰਲਾ ਥਾਣਾ ਇਕੱਲਾ ਅਜੇ ਇਹ ਇੰਦਰ ਲ ਮੂਰਲਾ ਥਾਣਾ ਤੇ ਤਿਲ ਮੰਨ ਕੇ ਸਬਤ ਕਰ ਲਿਆ ਥਣ ਆਉਂਦਾ ਦੁੱਧ ਹੁੰਦਾ ਜਾਂ ਨਹੀਂ ਘੱਟ ਆਉਂਦਾ ਘੱਟ ਆਉਂਦਾ ਜਾਨੀ ਆਉਂਦਾ ਹੈਗਾ ਜਮਾ ਤਾਂ ਨਹੀਂ ਬੰਦ ਨਹੀਂ ਨਹੀਂ ਜਮਾ ਨਹੀਂ ਬੰਦ ਠੀਕ ਆ ਹੂੰ ਦੁੱਧ ਆਉਂਦਾ ਯਾਨੀ ਹਾਂ ਦੁੱਧ ਹੈ ਘੱਟ ਆ ਪਰ ਹਾਂ ਹੈ ਘੱਟ ਠੀਕ ਆ ਤੇ ਦੂਜੇ ਤਿੰਨਾਂ ਚ ਸਹੀ ਹੈ ਜਮਾ ਦੂਜੇ ਤਿੰਨਾਂ ਚ ਸਹੀ ਹੈ ਠੀਕ ਆ ਲੋ ਜੀ ਦੋਸਤੋ ਇੱਕ ਮੂਰਲਾ ਥਾਣਾ ਤੁਸੀਂ ਦੇਖ ਸਕਦੇ ਹੋ ਤੁਹਾਨੂੰ ਦਿਂਦਾ ਵੀ ਹੋਣਾਗਾ ਇਹਦੇ ਉੱਤੇ ਮੌਕੇ ਜੇ ਹੋਏ ਹੋਏ ਹੈਗੇ ਇਹ ਚੋ ਦੁੱਧ ਘੱਟ ਆਉਂਦਾਗਾ ਚਾਹੇ ਤੁਸੀਂ ਜਮਾ ਤਿਲ ਮੰਨ ਲਿਓ ਤੇ ਜਿਵੇਂ ਤੁਸੀਂ ਮਰਜ਼ੀ ਮੰਨ ਕੇ ਮੰਨ ਕੇ ਲੈ ਜਾਓ ਤੇ ਇਹ ਜੋ ਦੁੱਧ ਘੱਟਾਗਾ ਜਮਾ ਬੰਦ ਨਹੀਂ ਹੈਗਾਗਾ ਬਾਕੀ ਤਿੰਨਾ ਚੋਂ ਸਹੀ ਆਉਂਦਾ ਬਾਕੀ ਮਿਲਕ ਵੇਣ ਤੁਸੀਂ ਦੇਖ ਸਕਦੇ ਹੋ ਬਹੁਤ ਚੰਗੀ ਆਉਂਦੀ ਹੈਗੀ ਤੇ ਸਪੇਸ ਚੰਗੀ ਆ ਥਾਣਾ ਦੇ ਵਿੱਚ ਬਾਕੀ ਥਾਣ ਚੰਗੇ ਆਗੇ ਤੇ ਬਾਕੀ ਕੱਦਕਾਰ ਦੇ ਵਿੱਚ ਵੀ ਬਹੁਤ ਆਗੀ ਢਾਂਚੇ ਦੀ ਵੱਡੀ ਆਗੀ ਖੁੱਲੀ ਡੁੱਲੀ ਆਗੀ ਪੂਰੀ ਵੇਲ ਵੀ ਚੰਗੀ ਆ ਪੂਰੀ ਵੱਡੀ ਗਾਂਗੀ ਤੇ ਮਾਇਦਾ ਵੀ ਇਹ ਚੰਗੇ ਦੁੱਧ ਵਾਲੀ ਹੋਊਗੀ ਤੇ ਜਿਹਨੇ ਸਾਂਭ ਲਈ ਚੰਗਾਈ ਦੁੱਧ ਦੇਣਾ ਇਹਨੇ ਬਾਕੀ ਦੋਤੋਂ ਚੰਗਾ ਸੀਮਾ ਲਾ ਕੇ ਤੁਸੀਂ ਇਹ ਤੋਂ ਬੱਚੇ ਬਹੁਤ ਚੰਗੇ ਲੈ ਸਕਦੇ ਹੋ ਕਿਉਂਕਿ ਢਾਂਚਾ ਬਹੁਤ ਵੱਡਾ ਹੈਗਾ ਗਾਂ ਦਾ ਪੂਰੀ ਪਿਓਰ ਦੇ ਵਿੱਚ ਆ ਗਈ ਜਿਵੇਂ ਫਾਰਮ ਵਾਲੀਆਂ گاਵਾ ਹੁੰਦੀਆਂ ਹਨ ਇਸ ਤਰ੍ਹਾਂ ਦੀ ਬਾਕੀ ਤੁਸੀਂ ਆ ਕੇ ਵੀ ਦੇਖ ਲਓਗੇ ਤੁਹਾਨੂੰ ਫੁੱਲ ਜੱਜਮੈਂਟ ਆ ਕੇ ਵੀ ਹੋ ਜਾਣੀ ਆ ਛੋਟੀ ਨਹੀਂ ਹੈਗੀ ਗਾਂ ਤੇ ਬਾਕੀ ਕਮੀ ਕਿਸੇ ਪੱਖਾ ਤੋਂ ਕੋਈ ਨਹੀਂ ਹੈਗੀ ਤੇ ਬੱਚੇ ਬਹੁਤ ਚੰਗੇ ਦੇਊਗੀ ਇਹ ਜੇ ਆਪਾਂ ਚੰਗੇ ਸੀਮਾ ਨੂੰ ਭਰਾਵਾਂਗੇ ਤੇ ਬਾਕੀ ਬਾਈ ਕੋਲੇ ਥੋੜੇ ਜਿਹਾ ਪਸ਼ੂ ਜ਼ਿਆਦਾ ਕਰਕੇ ਇੱਕ ਗਰਮੀ ਦਾ ਥੋੜਾ ਜਿਹਾ ਹੈਗਾਗਾ ਤੇ ਬਾਕੀ ਹੋਣਾ ਸੀਜ਼ਨ ਆ ਗਿਆ ਤਾਂ ਕਰਕੇ ਥੋੜਾ ਜਿਹਾ ਔਖਾ ਬਾਈ ਨੂੰ ਕੱਲਾ ਕਰਕੇ ਤੇ ਨਹੀਂ ਤਾਂ ਹੀ ਵੇਚ ਰਹੇ ਹੈਗੇ ਤੇ ਨਹੀਂ ਤਾਂ ਬਾਈ ਕਹਿੰਦਾ ਰੱਖ ਲੈਣਗਾ ਸੀਗੀਆਂ ਤਾਂ ਵੇਚ ਰਹੇ ਆ ਤੇ ਵਾਧਾ ਹੀ ਕਰੂਗੀ ਜੇ ਸਾਂਭ ਲਓਗੇ ਤੇ ਹੋ ਸਕਦਾ ਦੁੱਧ ਵੀ ਵਾਧੇ ਬਾਕੀ ਗੱਬਣ ਕਰਾ ਕੇ ਚੰਗੇ ਪੈਸੇ ਇਹਨੇ ਬਟਾਉਣੇ ਹੈਗੇ ਤੇ ਬਾਕੀ ਤਸੱਲੀ ਤੁਸੀਂ ਕਰਨੀ ਆ ਤੇ ਆਪਾਂ ਬਾਈ ਤੋਂ ਰੇਟ ਪੁੱਛ ਲੈਨੇ ਆ ਦਾ ਤੇ ਰੇਟ ਬਾਈ ਕਿੰਨਾ ਰੱਖਿਆ ਇਹਦਾ ਇਹ 30000 ਦੀ ਦੇ ਦੇ 30000 ਦੀ ਦੇਣੀ ਆ ਹਾਂ ਠੀਕ ਆ ਮਾੜਾ ਮੋਟਾ ਹੋ ਜੂ ਇਹ ਤੇ 24 ਕ ਫੈਕਸੀ ਆ ਹੋ ਜੂ ਮਾੜਾ 30000 ਤੋਂ ਮਾਨਦਾਨ ਹੋ ਜੂ ਮਾੜਾ ਮੋਟਾ ਹਨ ਠੀਕ ਤੇ ਇੱਕ ਵਾਰੀ ਖੋਲ ਕੇ ਇਹਨੂੰ ਢੇੜਾ ਦਵਾ ਦੇ ਲੋ ਵੀ ਦੋਸਤੋ ਡਟ ਰੇਲ ਤਾਂ ਆਪਾਂ ਤਕਰੀਬਨ ਤੁਹਾਨੂੰ ਸਾਰੀ ਲੈਤੀ ਹੈਗੀ ਤੇ ਆਪਾਂ ਇੱਕ ਵਾਰੀ ਢੇੜਾ ਕਢਾ ਕੇ ਤੁਹਾਨੂੰ ਪਤ ਤੋਰ ਕੇ ਦਿਖਾ ਦਿੰਨੇ ਆਂ ਦੇਖੋ ਫੇਸ ਦੇਖ ਸਕਦੇ ਹਾਂ ਛੋਟੇ ਕੰਨ ਆ ਢਾਂਚਾ ਬਹੁਤ ਵੱਡਾ ਆ ਦੇਖੋ ਮੋੜ ਦਾ ਪਿਓਰ ਐਚਐਫ ਦੇ ਵਿੱਚ ਪੈਂਦੀ ਹੈਗੀ ਬਾਕੀ ਪੇਟ ਪੂੜ ਦੇਖ ਸਕਦੇ ਹੋ ਤੁਸੀਂ ਬਹੁਤ ਡਬਲ ਆ ਥੋੜੀ ਜੀ ਸੰਭਾਲ ਦੀ ਲੋੜ ਆ ਬਸ ਤੇ ਗਾਮਲ ਮੋੜੂਗੀ ਕਦ ਕਾੜ ਦੇ ਵਿੱਚ ਵੀ ਚੰਗੀ ਹੈ ਜੀ ਇਹਦਾ ਵੀ ਘੇੜਾ ਦਵਾਦੀ ਉਸ ਵਾਰ ਤੁਹਾਨੂੰ ਪਹਿੇ ਤੋੜ ਕੇ ਦਿਖਾਉਣੀ ਆ ਤੇ ਇਹ ਜਰਸੀ ਦਾ ਇੱਕ ਤਰ੍ਹਾਂ ਦਾ ਗਰਮੀਆਂ ਦਾ ਤੋਹਫਾ ਹੀ ਆਗਾ ਕਿਉਂਕਿ ਇਹਨੇ ਗਰਮੀ ਨਹੀਂ ਮਰੋਣੀਗੀ ਤੇ ਦੁੱਧ ਵੀ ਵਧ ਗਿਆ ਇਹਨੇ ਦੇਈ ਜਾਣਾਗਾ ਦੁੱਧ ਦੇਊ ਵੀ ਫੈਟ ਵਾਲਾ ਸੰਗਣਾ ਤੇ ਬਾਕੀ ਇਹਨੇ ਗਰਮੀ ਨਹੀਂ ਮਨਾਉਣੀ ਜੀ ਤੇ ਬਾਕੀ ਸਾਫ ਸੁਥਰੀ ਆ ਕੱਤੜ ਕੱਟ ਦੇ ਵਿੱਚ ਵੀ ਠੀਕ ਆਗੀ ਤੇ ਸਾਂਭੀ ਵੀ ਚੰਗੀ ਆ ਫੇਸ ਦੀ ਕੁਆਲਿਟੀ ਦੇਖ ਸਕਦੇ ਹੋ ਬਾਟੀ ਬੰਦਰ ਚੰਗੀ ਆ ਥਾਣ ਬਹੁਤ ਚੰਗੇ ਆ ਇਹਦੇ ਵੀ ਇੱਕੋ ਜਿਹਾ ਥਾਣਾ ਸਪੇਸ ਬਹੁਤ ਆ ਬੈਕ ਸਾਈਡ ਤੋਂ ਵੀ ਤੇ ਪਾਸੇ ਵੀ ਤੇ ਸਾਰੇ ਪੱਖਾਂ ਤੋਂ ਹੀ ਇਹ ਵੀ ਸਾਫ ਸੁਥਰੀ ਆਗੀ ਬਾਕੀ ਡਿਟੇਲ ਤੁਹਾਨੂੰ ਬਸ ਆਹ ਹੀ ਲੈ ਕੇ ਦੇਤੀ ਆਗੀ ਤੇ ਤੁਸੀਂ ਆਦੀ ਫੁੱਲ ਤਸੱਲੀ ਕਰਕੇ ਕੋਈ ਵੀ ਨਾ ਖਰੀਦਨਾਗਾ ਤੇ ਆਦੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ ਵੀਡੀਓ ਦੇ ਵਿੱਚ ਐਂਡ ਤੱਕ ਜੋੜਨ ਲਈ ਸਾਰੀ ਭਰਾਵਾਂ ਦਾ ਧੰਨਵਾਦ ਆ ਚਾਈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਧੰਨਵਾਦ